ਧਮਾਕਾ ਹੋਇਆ। ਤਾਂ ਵੱਡੀ ਖਬਰ ਦੱਸ ਰਹੇ ਹਾਂ, ਅੰਮ੍ਰਿਤਸਰ ਦੇ ਵਿੱਚ ਧਮਾਕੇ ਦਾ ਸਿਲਸਿਲਾ ਪਹਿਲਾਂ ਹੀ ਜਾਰੀ ਹੈ। ਜੋ ਅੰਮ੍ਰਿਤਸਰ ਤਰਨਤਾਰਨ ਦੇ ਵਿੱਚ ਖਾਸ ਕਰਕੇ ਥਾਣਿਆਂ ਦੇ ਬਾਹਰ ਜੋ ਗ੍ਰੇਨੇਡ ਮਿਲੇ ਨੇ, ਹਮਲੇ ਹੋਏ ਤੇ ਉਸ ਤੋਂ ਬਾਅਦ ਹੁਣ ਇੱਕ ਵੱਡੀ ਜੋ ਹੈ ਖਬਰ ਇਹ ਹੈ ਕਿ ਹੁਣ ਇੱਕ ਧਮਾਕਾ ਇੱਥੇ ਹੋਇਆ ਹੈ। ਹਾਲਾਂਕਿ ਇਹ ਧਮਾਕਾ ਕਿਸ ਚੀਜ਼ ਦਾ ਹੈ, ਇਹ ਕੋਈ ਬੰਬ ਬਲਾਸਟ ਸੀ ਜਾਂ ਫਿਰ ਕੁਝ ਹੋਰ ਸੀ ਜਾਂ ਫਿਰ ਕੋਈ ਹੋਰ ਧਮਾਕਾ ਸੀ, ਇਸ ਦੀ ਜਾਂਚ ਫਿਲਹਾਲ ਹੋ ਰਹੀ ਹੈ। ਪਰ ਇਸ ਦੇ ਵਿੱਚ ਇੱਕ ਵਿਅਕਤੀ ਦੀ ਜ਼ਰੂਰ ਜਾਨ ਚਲੀ ਗਈ ਹੈ ਜਿਸ ਦੇ ਪਰਖੱਚੇ ਉੱਡ ਗਏ ਨੇ। ਮਜੀਠਾ ਰੋਡ ਤੇ ਜ਼ੋਰਦਾਰ ਧਮਾਕਾ ਆਂਦਾ ਹੈ ਤੇ ਮੇਰੇ ਸਹਿਯੋਗੀ ਜੁੜ ਚੁੱਕੇ ਨੇ ਸਰਵਨ, ਫੋਨ ਲਾਈਨ ਤੇ ਗੱਲਬਾਤ ਕਰਾਂਗੇ ਜ਼ਿਆਦਾ ਜਾਣਕਾਰੀ ਲਈ। ਸਰਵਨ, ਇੱਕ ਵੱਡੀ ਇਹ ਖਬਰ ਹੈ ਕਿ ਇਹ ਧਮਾਕਾ ਹੁੰਦਾ ਹੈ ਤੇ ਇੱਕ ਵਿਅਕਤੀ ਦੇ ਪਰਖੱਚੇ ਤੱਕ ਉੱਡ ਗਏ ਨੇ। ਕੀ ਕੁਝ ਜਾਣਕਾਰੀ ਹੈ, ਕਿਸ ਚੀਜ਼ ਦਾ ਇਹ ਧਮਾਕਾ ਸੀ, ਕੁਝ ਪਤਾ ਲੱਗ ਸਕਿਆ?
ਦੇਖੋ ਤੇਜਿੰਦਰ, ਜੇਕਰ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਮਜੀਠਾ ਰੋਡ ਦੀ ਇਹ ਮਾਮਲਾ, ਜਿੱਥੇ ਕਿ ਨੌਸ਼ਹਿਰਾ ਪਿੰਡ ਜਿਹੜਾ ਦੱਸਿਆ ਜਾ ਰਿਹਾ, ਉਸਦੇ ਕੋਲ ਜਿਹੜਾ ਬਲਾਸਟ ਹੋਇਆ। ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਪਹਿਲਾਂ ਤਾਂ ਚੌਂਕੀਆਂ ਜਾਂ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀ, ਪਰ ਹੁਣ ਜਿਸ ਕਦਰ ਇਸ ਸੁੰਨਸਾਨ ਜਗ੍ਹਾ ਦੇ ਉੱਪਰ ਬਲਾਸਟ ਹੋਇਆ, ਆਪਣੇ ਆਪ ਦੇ ਵਿੱਚ ਵੱਡੇ ਸਵਾਲ ਜਿਹੜੇ ਜ਼ਰੂਰ ਖੜੇ ਕਰਦਾ।
ਜੀ।
ਔਰ ਸਭ ਤੋਂ ਵੱਡੀ ਗੱਲ ਕਿ ਜਿਵੇਂ ਇਹ ਬਲਾਸਟ ਹੋਇਆ ਤਾਂ ਉਕਤ ਵਿਅਕਤੀ ਇੱਥੇ ਕੀ ਲੈਣ ਗਿਆ ਸੀ ਜਾਂ ਫਿਰ ਕੀ ਉੱਥੇ ਕਰ ਰਿਹਾ ਸੀ ਜਿਸ ਦੇ ਕਾਰਨ ਇਹ ਬਲਾਸਟ ਹੋ ਗਿਆ, ਔਰ ਬਾਅਦ ਦੇ ਵਿੱਚ ਉਸ ਵਿਅਕਤੀ ਦੇ ਪਰਖੱਚੇ ਜਿਹੜੇ ਉੱਡ ਜਾਂਦੇ ਨੇ, ਲੱਤਾਂ ਬਾਹਾਂ ਜਿਹੜੀਆਂ ਉਸ ਦੀਆਂ ਉੱਡ ਜਾਂਦੀਆਂ ਨੇ।
ਹੂੰ
ਏਡਾ ਜ਼ਬਰਦਸਤ ਇਹ ਬਲਾਸਟ ਸੀ। ਔਰ ਵੇਖਿਆ ਜਾਵੇ ਤਾਂ ਫਿਲਹਾਲ ਜਿਹੜਾ ਪੁਲਿਸ ਜਿਹੜੀ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ, ਪਰ ਜੋ ਜਾਣਕਾਰੀ ਮੁੱਢਲੀ ਤੌਰ ਤੇ ਨਿਕਲ ਕੇ ਸਾਹਮਣੇ ਆਈ ਹੈ ਕਿ ਉਕਤ ਵਿਅਕਤੀ ਇਸ ਬਲਾਸਟ ਦਾ ਸ਼ਿਕਾਰ ਹੋਇਆ ਔਰ ਇਸ ਵਿਅਕਤੀ ਦੇ ਜਿਹੜੇ ਨੇ ਉਹ ਪਰਖੱਚੇ ਉੱਡ ਗਏ ਨੇ, ਔਰ ਇਸ ਨੂੰ ਨਾਜ਼ੁਕ ਹਾਲਤ ਦੇ ਵਿੱਚ ਫਿਲਹਾਲ ਗੁਰੂ ਨਾਨਕ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਇਸ ਦੀ ਹਾਲਤ ਜਿਹੜੀ ਆ ਫਿਲਹਾਲ ਗੰਭੀਰ ਜਿਹੜੀ ਆ ਉਹ ਬਣੀ ਹੋਈ ਆ। ਔਰ ਦੂਸਰੇ ਪਾਸੇ ਗੱਲ ਕਰੀਏ ਤਾਂ ਸਵਾਲ ਇਹ ਖੜੇ ਹੁੰਦੇ ਨੇ ਕਿ ਆਖਰ ਇਹ ਬਲਾਸਟ ਨੁਮਾ ਚੀਜ਼ ਇੱਥੇ ਆਈ ਕਿੱਥੋਂ? ਹੁਣ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਜਿਹੜੀਆਂ ਨੇ ਉਹ ਲਗਾਈਆਂ ਜਾ ਰਹੀਆਂ ਨੇ।
ਹੂੰ
ਜਿਹੜਾ ਇਹ ਵੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਵਿਅਕਤੀ ਹੋ ਸਕਦਾ ਕਿਤੋਂ ਕੋਈ ਇਹ ਬਲਾਸਟ ਨੁਮਾ ਚੀਜ਼ ਜਿਹੜੀ ਲੈ ਕੇ ਆ ਰਿਹਾ ਹੋਵੇ, ਜਾਂ ਰਸਤੇ ਵਿੱਚ ਜਿਹੜੀ ਇਸ ਦੇ ਕੋਲੋਂ ਫਟ ਗਈ ਹੋਵੇ, ਜਾਂ ਫਿਰ ਜਦੋਂ ਭਾਰਤ ਪਾਕਿਸਤਾਨ ਦੇ ਵਿੱਚ ਇਹ ਦਰਮਿਆਨ ਜਿਹੜੀ ਇਹ ਜੰਗਨੁਮਾ ਮਾਹੌਲ ਬਣਿਆ ਸੀ ਤਾਂ ਉਦੋਂ ਕੋਈ ਚੀਜ਼ ਇਸ ਸੁੰਨਸਾਨ ਦੇ ਉੱਪਰ ਡਿੱਗੀ ਹੋਵੇ, ਇਹ ਵਿਅਕਤੀ ਨਸ਼ੇ ਦਾ ਆਦੀ ਹੋਵੇ ਤੇ ਫਿਰ ਉੱਥੋਂ ਸੁੱਖਾ ਵਗੈਰਾ ਮਲ ਗਿਆ ਹੋਵੇ, ਜਾਂ ਉਦੋਂ ਇਸ ਦਾ ਪੈਰ ਉੱਪਰ ਆ ਗਿਆ ਹੋਵੇ, ਜਾਂ ਇਸ ਨੇ ਉਸ ਨਾਲ ਛੇੜਛਾੜ ਕੀਤੀ ਹੋਵੇ ਤੇ ਬਲਾਸਟ ਹੋ ਗਿਆ ਹੋਵੇ।
ਜੀ।
ਕਈ ਤਰ੍ਹਾਂ ਦੀਆਂ ਕਿਆਸਰਾਈਆਂ ਨੇ, ਪਰ ਪੁਲਿਸ ਜਿਹੜੀ ਹੈ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਹੈ। ਪੁਲਿਸ ਦੀਆਂ ਵੱਖ-ਵੱਖ ਜਾਂਚ ਟੀਮਾਂ ਜਿਹੜੀਆਂ ਉੱਥੇ ਪਹੁੰਚ ਰਹੀਆਂ ਨੇ, ਉਹਨਾਂ ਵੱਲੋਂ ਜਾਂਚ ਜਿਹੜੀ ਹੈ ਕੀਤੀ ਜਾਵੇਗੀ ਤਾਂ ਉਪਰੰਤ ਸਾਰੀ ਖਬਰ ਨਿਕਲ ਕੇ ਸਾਹਮਣੇ ਆਵੇਗੀ, ਸਾਰੀ ਗੱਲ ਨਿਕਲ ਕੇ ਸਾਹਮਣੇ ਆਵੇਗੀ ਕਿ ਆਖਰ ਇਹ ਬਲਾਸਟੋਮਾ ਚੀਜ਼ ਕਿਹੜੀ ਸੀ, ਬਲਾਸਟ ਜਿਹੜਾ ਉਹ ਕਿਸ ਤਰ੍ਹਾਂ ਦੇ ਨਾਲ ਹੋਇਆ। ਸਭ ਤੋਂ ਵੱਡੀ ਤੇਜਿੰਦਰ ਗੱਲ ਇਹ ਹੈ ਕਿ ਅੰਮ੍ਰਿਤਸਰ ਦੇ ਨਾਲ ਲੱਗਦਾ ਇਹ ਪਿੰਡ ਆ ਔਰ ਇੱਥੇ ਕਾਫੀ ਜ਼ਿਆਦਾ ਚਹਿਲ ਪਹਿਲ ਜਿਹੜੀ ਰਹਿੰਦੀ ਹੈ, ਕਿਉਂਕਿ ਲੋਕ ਆਪਣੇ ਕੰਮਾਂ ਕਾਰਾਂ ਤੋਂ ਦਿਹਾਤ ਵਾਲੇ ਪਾਸੇ ਤੋਂ ਜਿਹੜੇ ਸ਼ਹਿਰ ਵੱਲ ਨੂੰ ਆਉਂਦੇ ਨੇ ਔਰ ਉਸ ਦੌਰਾਨ ਇਹ ਧਮਾਕਾ ਹੁੰਦਾ।
ਹੂੰ
ਤਕਰੀਬਨ 9:20 ਤੇ ਇਹ ਬਲਾਸਟ ਹੁੰਦਾ ਔਰ ਬਲਾਸਟ ਦੀ ਆਵਾਜ਼ ਇੰਨੀ ਜ਼ਿਆਦਾ ਜਿਹੜੀ ਸੁਣੀ ਗਈ ਔਰ ਬਾਅਦ ਦੇ ਵਿੱਚ ਜਦੋਂ ਲੋਕਾਂ ਨੇ ਮੌਕੇ ਤੇ ਜਾ ਕੇ ਵੇਖਿਆ ਤਾਂ ਉਕਤ ਵਿਅਕਤੀ ਦੇ ਪਰਖੱਚੇ ਜਿਹੜੇ ਉੱਡੇ ਹੋਏ ਸੀ। ਤੁਰੰਤ ਪੁਲਿਸ ਨੂੰ ਇਸ ਤੋਂ ਬਾਅਦ ਸੂਚਿਤ ਕੀਤਾ ਜਾਂਦਾ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਸਾਰੀ ਜਾਂਚ ਜਿਹੜੀ ਆ ਪੁਲਿਸ ਵੱਲੋਂ ਆਰੰਭ ਕਰ ਦਿੱਤੀ ਗਈ ਹੈ। ਇਲਾਕੇ ਨੂੰ ਜਿਹੜਾ ਸੀਲ ਕਰਕੇ ਪੁਲਿਸ ਦੀਆਂ ਜਿਹੜੀਆਂ ਵੱਖ-ਵੱਖ ਜਾਂਚ ਟੀਮਾਂ ਨੇ ਉੱਥੇ ਪਹੁੰਚੀਆਂ ਹੋਈਆਂ ਨੇ, ਉਹਨਾਂ ਵੱਲੋਂ ਲਗਾਤਾਰ ਇਸ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਔਰ ਪਤਾ ਲਗਾਉਣ ਦੀ ਕੋਸ਼ਿਸ਼ ਤਾਂ ਇਹ ਸਭ ਤੋਂ ਵੱਡੀ ਹੋਵੇਗੀ ਤੇਜਿੰਦਰ ਕਿ ਆਖਰ ਇਹ ਬਲਾਸਟ ਨੁਮਾ ਚੀਜ਼ ਇਸ ਵਿਅਕਤੀ ਦੇ ਕੋਲ ਸੀ, ਇਹ ਲੈ ਕੇ ਆਇਆ ਸੀ ਜਾਂ ਫਿਰ ਪਹਿਲਾਂ ਹੀ ਉਸ ਜਗ੍ਹਾ ਦੇ ਉੱਪਰ ਪਈ ਹੋਈ ਸੀ। ਜੀ
ਜੀ ਬਿਲਕੁਲ, ਫਿਲਹਾਲ ਜਾਂਚ ਕੀਤੀ ਜਾ ਰਹੀ ਹੈ। ਸਵਾਲ ਕਈ ਨੇ ਕਿ ਕਿਸ ਤਰ੍ਹਾਂ ਇਹ ਇੱਥੇ ਚੀਜ਼ ਪਹੁੰਚੀ ਹੈ, ਧਮਾਕਾ ਕਿਸ ਚੀਜ਼ ਦਾ ਸੀ। ਸਰਵਨ, ਜਿੱਥੇ